ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਸੀਂ ਜਾਣੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਕਦੋਂ ਹੋਇਆ? ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਘਰ ਮਾਤਾ ਨਾਨਕੀ ਜੀ ਦੀ ਕੁੱਖੋਂ 1 ਅਪ੍ਰੈਲ 1621 ਨੂੰ ਅੰਮ੍ਰਿਤਸਰ ਵਿਖੇ ਹੋਇਆ। ਉਹਨਾਂ ਦਾ ਬਚਪਨ ਅੰਮ੍ਰਿਤਸਰ ਵਿੱਚ ਹੀ ਬਤੀਤ ਹੋਇਆ। ਕੁਝ ਸਾਲ ਉਹ ਆਪਣੇ ਮਾਤਾ ਪਿਤਾ ਜੀ ਨਾਲ ਕਰਤਾਰਪੁਰ ਰਹੇ। ਉੱਥੇ ਹੀ ਉਹਨਾਂ ਦਾ ਵਿਆਹ ਗੁਜਰੀ ਜੀ ਨਾਲ ਹੋਇਆ। ਇਸ ਤੋਂ ਮਗਰੋਂ ਗੁਰੂ ਜੀ 10 ਸਾਲ ਤੱਕ ਕਰਤਾਰਪੁਰ ਸਾਹਿਬ ਰਹੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਆਪ ਜੀ ਨੂੰ ਆਪਣੀ ਨਿਗਰਾਨੀ ਹੇਠ ਸਿੱਖਿਆ ਤੇ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਕੀਤਾ। ਬਚਪਨ ਤੋਂ ਹੀ ਆਪ ਗੰਭੀਰ, ਨਿਰਭੈ ਅਤੇ ਅਡੋਲ ਸਨ। ਆਪ ਜੀ ਨੇ 13 ਸਾਲ ਦੀ ਉਮਰ ਵਿੱਚ ਕਰਤਾਰਪੁਰ ਦੀ ਲੜਾਈ ਵਿੱਚ ਮੁਗਲਾਂ ਵਿਰੁੱਧ ਤਲਵਾਰ ਚੁੱਕੀ ਸੀ। 1664 ਈਸਵੀ ਵਿੱਚ ਉਹ ਪਰਿਵਾਰ ਸਮੇਤ ਬਕਾਲੇ ਆ ਗਏ। ਇੱਥੇ ਲਗਭਗ 26 ਸਾਲ ਉਹ ਪ੍ਰਭੂ ਭਗਤੀ ਵਿੱਚ ਲੀਨ ਰਹੇ। ਉੱਥੇ ਹੀ ਉਹ ਗੁਰੂ ਗੱਦੀ 'ਤੇ ਬਿਰਾਜਮਾਨ ਹੋ ਗਏ। ਮੱਖਣ ਸ਼ਾਹ ਲੁਬਾਣੇ ਨੇ ਆਪ ਜੀ ਨੂੰ ਇੱਕ ਵਿਚਿੱਤਰ ਢੰਗ ਵਿੱਚ ਪਛਾਣ ਲਿਆ, ਜਿਸ ਨਾਲ ਉਹ ਗੁਰੂ ਪ੍ਰਗਟਾ ਹੋ ਗਏ। ਆਪ ਜੀ ਨੇ 1665 ਈਸਵੀ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੀ ਨੀਂਹ ਰੱਖੀ। ਇਸੇ ਸਾਲ ਆਪ ਸ੍ਰੀ ਅਨੰਦਪੁਰ ਸਾਹਿਬ ਤੋਂ ਅਸਮ ਵੱਲ ਯਾਤਰਾ ਲਈ ਚਲੇ ਗਏ। ਆਪ ਕਰਤਾਰਪੁਰ, ਰੋਪੜ, ਕੈਥਲ, ਥਾਨੇਸਰ, ਦਿੱਲੀ, ਮਥੁਰਾ, ਆਗਰਾ, ਕਾਨਪੁਰ, ਵਾਰਾਣਸੀ, ਗਯਾ ਹੁੰਦੇ ਹੋਏ 1666 ਈਸਵੀ ਵਿੱਚ ਪਟਨੇ ਪੁੱਜ ਗਏ। ਪਰਿਵਾਰ ਨੂੰ ਇੱਥੇ ਹੀ ਛੱਡ ਕੇ ਆਪ ਇਸੇ ਸਾਲ ਸਤੰਬਰ ਵਿੱਚ ਬੰਗਾਲ ਅਤੇ ਅਸਮ ਲਈ ਤੁਰ ਪਏ। 1666 ਈਸਵੀ ਵਿੱਚ ਹੀ ਆਪ ਜੀ ਦੇ ਘਰ ਸੁਪੁੱਤਰ ਨੇ ਜਨਮ ਲਿਆ, ਜਿਸ ਦਾ ਨਾਂ ਗੋਬਿੰਦ ਰਾਏ ਰੱਖਿਆ ਗਿਆ। ਮਗਰੋਂ ਗੋਬਿੰਦ ਰਾਏ ਦਾ ਨਾਂ ਗੋਬਿੰਦ ਸਿੰਘ ਰੱਖਿਆ ਗਿਆ। ਅਸਮ ਦੀ ਯਾਤਰਾ ਤੋਂ ਬਾਅਦ ਆਪ ਜੀ ਨੇ ਉੜੀਸਾ ਦੀ ਯਾਤਰਾ ਕੀਤੀ। 1671 ਈਸਵੀ ਵਿੱਚ ਆਪ ਪਟਨਾ ਮੁੜ ਗਏ। ਪਟਨਾ ਤੋਂ ਆਪ ਵਾਪਸ ਸ੍ਰੀ ਅਨੰਦਪੁਰ ਸਾਹਿਬ ਆ ਗਏ। 1672 ਈਸਵੀ ਵਿੱਚ ਮਾਲਵੇ ਦੀ ਯਾਤਰਾ ਵੇਲੇ ਆਪ ਜੀ ਨੇ ਪਟਿਆਲਾ, ਸਰਹਿੰਦ, ਬਠਿੰਡਾ, ਬਰਨਾਲਾ, ਸੰਗਰੂਰ ਅਤੇ ਸਥਾਨਾ ਆਦਿ ਸਥਾਨਾਂ 'ਤੇ ਜਾ ਜਾ ਕੇ ਧਰਮ ਪ੍ਰਚਾਰ ਕੀਤਾ। ਕੱਟੜਪੰਥੀ ਔਰੰਗਜ਼ੇਬ ਉਸ ਵੇਲੇ ਦਿੱਲੀ ਦੇ ਤਖ਼ਤ 'ਤੇ ਬੈਠਾ ਸੀ। ਉਸ ਨੇ ਅਕਬਰ ਦੀਆਂ ਨੀਤੀਆਂ ਨੂੰ ਤਿਆਗ ਕੇ ਤਲਵਾਰ ਦੇ ਜ਼ੋਰ ਨਾਲ ਇਸਲਾਮ ਧਰਮ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਇਸ ਜ਼ਾਲਮ ਨੇ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ 11 ਨਵੰਬਰ 1675 ਵਿੱਚ ਸ਼ਹੀਦ ਕਰਵਾਇਆ ਸੀ। ਇਸ ਸਥਾਨ 'ਤੇ ਹੀ ਅੱਜ ਕੱਲ੍ਹ ਉਹਨਾਂ ਦੀ ਯਾਦ ਵਿੱਚ ਸੀਸ ਗੰਜ ਗੁਰਦੁਆਰਾ ਸੁਸ਼ੋਭਿਮਾਨ ਹੈ। ਉਹਨਾਂ ਦੀ ਸਿੱਖਿਆ ਦਾ ਕੇਂਦਰ ਬਿੰਦੂ ਇਹ ਸੀ, ਭੈ ਕਾਹੂ ਕਿਉ ਦੇਤ ਨਾਹੀ, ਨਹੀਂ ਭੈ ਮਾਨਤ ਆਨੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨਿਡਰਤਾ ਆਪਣੇ ਜੀਵਨ ਵਿੱਚ ਵਿਖਾਈ ਅਤੇ ਅਦੁੱਤੀ ਸੀ। ਭਾਰਤ ਵਿੱਚ ਅਜਿਹੇ ਸੰਪਰਦਾਇ ਤਾਂ ਬਹੁਤ ਹੋਏ ਹਨ, ਜਿਨ੍ਹਾਂ ਨੇ ਭੈ ਕਾਹੂ ਕਿਉ ਦੇਤ ਨਹੀਂ ਦਾ ਪ੍ਰਚਾਰ ਕੀਤਾ, ਪਰ ਸੁੱਤੀ ਕੌਮ ਜਗਾਉਣ ਲਈ ਨਹੀਂ ਭੈ ਮਾਨਤ ਆਨ ਦਾ ਉਪਦੇਸ਼ ਤਾਂ ਗੁਰੂ ਤੇਗ ਬਹਾਦਰ ਜੀ ਵੇਲੋਂ ਹੀ ਨਵਾਂ ਸੀ। ਇਸ ਦਾ ਸਿਖਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਖਾਲਸਾ ਪੰਥ ਦੀ ਸਥਾਪਨਾ ਵਿੱਚ ਰੂਪਮਾਨ ਹੁੰਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨਿਡਰਤਾ ਅਪਣਾ ਕਰ
ਆਪਣੇ ਜੀਵਨ ਵਿੱਚ ਬਹੁਤੀਆਂ ਯਾਤਰਾ ਕੀਤੀਆਂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ।